ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਕਲਰ ਦੀ ਜਰਸੀ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ Dhillon Dairy Farm Barnala ਦੇ ਵਿੱਚ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਨਮਸਕਾਰ।
ਠੀਕ ਹੈ ਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਆਪਣਾ ਜਗਰਾਜ ਸਿੰਘ, ਸਨ ਟਹਿਲ ਸਿੰਘ, ਪਿੰਡ ਧਿੰਗੜ ਹੈ ਜੀ, ਤਹਿਸੀਲ ਫੂਲ ਹੈ ਜੀ।
ਠੀਕ ਹੈ ਜੀ। ਪਿੰਡ ਸਿੰਘ, ਤਹਿਸੀਲ ਫੂਲ ਆ ਗਈ।
ਹਾਂਜੀ ਹਾਂ, ਇਹ ਆਪਣਾ ਢਵਾਲੀ ਰੋਡ ਤੇ ਸੈਲਰ ਕੋਲੇ ਘਰ ਹੈ ਜੀ ਆਪਣੇ।
ਠੀਕ ਹੈ ਜੀ, ਮੋਬਾਈਲ ਨੰਬਰ ਕਨਫਰਮ ਕਰਾ ਦਿਓ ਜੀ।
ਮੋਬਾਈਲ ਨੰਬਰ ਉਨਾਸੀ ਅੱਠ ਸੌ ਸੱਠ ਇਕੱਤੀ ਨੌ ਸੌ ਪੱਚੀ ਬਾਈ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਜਿਹੜੀ ਆਪਾਂ ਦੇਖ ਰਹੇ ਹਾਂ ਮੈਡਮ, ਕਿਵੇਂ ਸੂਏ ਸੂ ਰਹੀ ਹੈ ਜੀ ਇਹ?
ਇਹ ਬਾਈ ਜੀ ਤੀਜੇ ਸੂਏ ਸੂਈ,
ਤੀਜੇ ਸੂਏ ਸੂ ਰਹੀ ਹੈ। ਦਿਨ ਕਿੰਨੇ ਕੁ ਬਾਕੀ ਨੇ ਜੀ ਇਹਦੇ?
ਦਿਨ ਹਫਤਾ ਲੈ ਜੀ ਬਾਈ ਜੀ।
ਹਫਤਾ ਲੈ ਜੂਗੀ।
ਹਾਂਜੀ ਹਾਂ, ਕਾਫੀ ਕਲਰ ਦੀ ਜਰਸੀ ਹੈ ਜੀ ਇਹ।
ਠੀਕ ਹੈ, ਠੀਕ ਹੈ। ਚੋਣ ਚਵਾਦੀ ਕਿਵੇਂ ਜੀ?
ਚੋਣ ਜਵਾਬ ਠੀਕ ਹੈ, ਜਿਵੇਂ ਮਰਜ਼ੀ ਬਾਈ ਜੀ ਆਪਾਂ ਚਾਹੇ ਦੋਨੇ ਪਾਸੇ ਬਹਿ ਕੇ ਚੋਈ ਜਾਏਗੀ, ਇਹ ਚੀਜ਼ ਦੀ ਨਹੀਂ ਦਿੱਕਤ ਜੀ।
ਠੀਕ ਹੈ ਜੀ। ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਪਿਛਲੇ ਸੂਏ ਬਾਈ ਜੀ ਦਾ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਗਿਆ।
ਠੀਕ ਹੈ ਜੀ। ਇਸ ਵਾਰ ਉਮੀਦ ਜਾਣੀ?
ਮੰਨ ਲਓ ਐਤੀ ਵਾਰ ਐਤੀ ਵਾਰ ਹੈਗੀ ਹੈ ਜੀ, ਮੰਨ ਲਓ ਸੋਹਣੀ ਭਲੀ ਚੰਗੀ ਹੈਗੀ, ਵੀਹ ਬਾਈ ਦੇ ਲਗਭਗ ਦੇਊਗੀ।
ਜੀ ਜੀ, ਠੀਕ ਹੈ ਜੀ।
ਹਾਂ ਹਾਂ, ਤੋ
ਤੋਰੇ ਬਾਹਰ ਨੂੰ। ਤਾਂ ਤੁਸੀਂ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਕੰਪੈਕਟ ਲੇਵੇ ਦੇ ਵਿੱਚ ਆ ਗਈ, ਸੋਹਣੇ ਥਣ ਹਵਾਨੇ ਦੇ ਵਿੱਚ ਆ ਗਈ, ਜਿਵੇਂ ਮਰਜ਼ੀ ਚੋਣ ਚਵਾ ਕਰੀ ਚਲੋ, ਸੋਹਣੇ ਥਣਾਂ ਦੇ ਵਿੱਚ ਆ ਗਈ, ਮੁੱਠੀ ਵਾਲੇ ਥਣਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਜਿੰਦ ਜਾਨ ਦੇ ਵਿੱਚ ਆ, ਰੇਲ ਗੱਡੀ ਦਾ ਡੱਬਾ ਹੀ ਜਮਾ ਐਨ। ਹਾਈਟ ਕਾਫੀ ਆ ਗਈ, ਤੁਸੀਂ ਦੇਖ ਸਕਦੇ ਹੋ। ਹਫਤਾ ਸੂਣ ਦੇ ਵਿੱਚ ਬਾਕੀ ਆ, ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਵਗੈਰਾ
ਬਾਕੀ ਫਿਰ ਲੰਬੀ ਲੰਬੀ ਕੱਦ ਕਾਠ ਦੀ ਪੰਜਾਬ ਵਾਲੀ ਜਰਸੀ ਹੈ, ਕੋਈ ਐ ਨਹੀਂ ਵੀ ਛੋਟੀ ਮੋਟੀ ਨਹੀਂ, ਠੰਡੀ ਸੀਲ ਬਹੁਤ ਹੈ।
ਐਨ ਇੱਕ ਪੰਜਾਬ ਵਾਲੀ ਜਰਸੀ, ਠੰਡੀ ਸੀਲ ਵਰਤਾਂਗੇ, ਜਿਵੇਂ ਜਿਵੇਂ ਮਰਜ਼ੀ ਚੋਣ ਚਵਾ ਕਰੀ ਚੱਲੋ, ਜਿਵੇਂ ਮਰਜ਼ੀ ਇੱਧਰ ਲੈ ਲੈਣਾ ਪੜੋ।
ਹਾਂ, ਰੇਟ ਆਪਣਾ ਫੋਨ ਤੇ ਕਰਾਂਗੇ ਬਾਈ ਜੀ।
ਰੇਟ ਕੀ ਕਰਦੇ ਜੀ ਆਪਾਂ? ਹੂੰ ਰੇਟ ਫੋਨ ਤੇ ਹੋਊਗਾ, ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ ਵਾਜਬ ਹੋਊਗਾ, ਭੈਣ ਭਰਾਵਾਂ ਦਾ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ।
ਵਾਜਬ ਹੋਊਗਾ ਜੀ? ਠੀਕ ਹੈ ਜੀ। ਤਾਂ ਪੰਜਾਬ ਵਾਲੀ ਜਰਸੀ ਨੂੰ ਦਿਖਾਈ ਹੈ, ਇਹ ਫੋਰ ਸੇਲ ਹੈ ਜੀ।
ਹਾਂਜੀ ਹਾਂ, ਕਾਫੀ ਕਲਰ ਦੀ ਜਰਸੀ ਹੈਗੀ ਬਾਈ।
ਜੀ
ਨਾੜਾ ਨੂੜਾ ਦਿਖਾ ਦੇ, ਨਾੜਾ ਨੂੜਾ ਚੈੱਕ ਕਰਾ ਦੇ, ਚੱਡੇ ਥਣ ਲੇਵੇ ਦੀਆਂ ਦੇਖੋ ਕਿੰਨੀ ਕਿੰਨੀ ਮੋਟੀ ਸਟਰੋਂਗ ਆ, ਦੇਖੋ ਮਿਲਕ ਲੈਣ ਵਾਲੀ।
ਐ ਤੁਸੀਂ ਥਣ ਵਗੈਰਾ ਤੁਸੀਂ ਦੇਖੋ। ਹਾਂ, ਤੁਸੀਂ ਦੇਖ ਸਕਦੇ ਹੋ ਥਣਾਂ ਬਾਨਾ ਤੁਸੀਂ ਦੇਖੋ, ਇਹਨੇ ਇੱਕ ਨੰਬਰ ਮੁੱਠੀ ਵਾਲਾ ਸੋਹਣਾ ਥਣ ਲਵਾ
ਹਾਂ, ਕੱਲਾ ਕੱਲਾ ਥਣ ਹੈਗਾ, ਕੋਈ ਥਣ ਨਹੀਂ ਜੋੜਦੀ। ਘਰੇਲੂ ਪਸ਼ੂ ਆਪਣਾ, ਕੋਈ ਵਪਾਰ ਲੈਣ ਦਾ ਕੰਮ।
ਕੋਈ ਵਪਾਰ ਦਾ ਕੰਮ ਨਹੀਂ ਵੀਰ ਦਾ, ਘਰੇਲੂ ਕੰਮ ਹੈ, ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂ,
ਠੀਕ ਹੈ ਜੀ, ਇੱਕ ਵਾਰ ਐਡਰੈਸ ਕਨਫਰਮ ਕਰਾ ਦਿਓ ਜੀ।
ਨਾਮ ਆਪਣਾ ਜਗਰਾਜ ਸਿੰਘ, ਪਿੰਡ ਧਿੰਗੜ, ਤਹਿਸੀਲ ਫੂਲ, ਡਿਸਟ੍ਰਿਕਟ ਬਠਿੰਡਾ।
ਠੀਕ ਹੈ ਜੀ, ਪਿੰਡ।
ਇਹ ਢਵਾਲੀ ਰੋਡ ਤੇ ਆਪਣੇ ਘਰ ਪੈ ਜਾਂਦੇ ਆ।
ਠੀਕ ਹੈ ਜੀ,
ਹਾਂਜੀ ਹਾਂ, ਕੋਲੇ ਸੈਲਰ ਆ ਗਿਆ ਆਪਣਾ ਘਰ ਦੇ ਨਜ਼ਦੀਕ।
ਕੋਲੇ ਰਾਈਸ ਮਿਲ ਆ ਗਈ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।